ਮੇਰਾ ਪਿੰਡ ਜਿਹੜਾ ਵਾ ਉਹ ਤਰੱਕੀ ਕਰੇ। ਪਹਿਲਾਂ ਵੀ ਜਿਹੜੇ ਸਰਪੰਚ ਰਹੇ, ਸਤਿਕਾਰਯੋਗ ਰਹੇ, ਹਰ ਕੋਈ ਕੰਮ ਕਰਦਾ ਜੀ, ਵਧੀਆ ਤਰੀਕੇ ਨਾਲ ਕੰਮ ਕਰਦਾ ਵਾ, ਵਧੀਆ ਕੰਮ ਹੋਏ ਆ। ਪਰ ਕੁਛ ਕੁ ਸਾਡੀ ਗਰਾਊਂਡ ਦਾ ਮਸਲਾ ਵਾ, ਸਾਡੇ ਪੰਚਾਇਤ ਘਰ ਦਾ ਮਸਲਾ ਵਾ। ਸੁਪਨੇ ਵੱਡੇ ਨੇ ਜੀ, ਕੁਛ ਸੁਪਨੇ ਨਹੀਂ ਜੀ, ਕਰਨਾ ਵਾ, ਜੇ ਬਣੇ ਤਾਂ ਫਿਰ ਕਰਨਾ ਵਾ। ਸੁਪਨੇ ਜਿਹੜੇ ਆ, ਸੁਪਨੇ ਸੁਪਨੇ ਰਹਿ ਜਾਂਦੇ।
ਸੋਸ਼ਲ ਮੀਡੀਆ ਦੇ ਉੱਤੇ ਨਾ ਮੈਂ ਦੇਖ ਰਿਹਾ ਸੀ ਕਿ ਕੁਝ ਲੋਕ ਇਹ ਵੀ ਕਹਿੰਦੇ ਕਿ ਜਿਹੜੇ sarpanch ਆ ਨਾ, ਪੜ੍ਹੇ ਹੋਣੇ ਚਾਹੀਦੇ ਆ, ਘੱਟੋ ਘੱਟ ਪਲੱਸ 2 ਜਾਂ ਗ੍ਰੈਜੂਏਟ ਹੋਣੇ ਚਾਹੀਦੇ ਆ।
ਮੈਂ ਤੁਹਾਨੂੰ ਉਹੀ ਗੱਲ ਕਹੀ ਕਿ ਜਿਹੜੇ ਪੰਚ ਨੇ, ਜੇ ਕੋਈ ਉਹਦੀ ਏਜ 50 ਅਬਵ ਆ ਤੇ ਉਹਦਾ ਕੋਈ ਐਕਸਪੀਰੀਅੰਸ ਆ, ਉਹਦੀਆਂ ਜਿਹੜੀਆਂ ਪੁਰਾਣੀਆਂ 5 ਜਾਂ 10 ਆ, ਉਹ ਸਾਡੀ ਬੀਏ ਵਰਗੀਆਂ ਵਾ। ਅੱਜ ਅਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ, ਚਲੋ ਨਾਲ ਕੋਰਸ ਆ ਮੇਰੇ, ਠੀਕ ਆ, ਪਰ ਪਰਸੈਂਟੇਜ ਮੈਟਰ ਨਹੀਂ ਕਰਦੀ। 90% ਵਾਲਾ ਬੱਚਾ ਵੀ ਆ ਜਿਹੜਾ, ਉਹ ਜਦੋਂ ਉਹਨੂੰ ਤੁਹਾਡੇ ਘਰ ਦੇ ਹਾਲਾਤ, ਮੀਨਸ ਉਹਨੂੰ ਰਿਸਪੈਕਟ ਕਰਨੀ ਨਹੀਂ ਆਉਂਦੀ ਵੱਡਿਆਂ ਦੀ ਜਾਂ ਕੁਝ ਵੀ ਆ। ਮੇਰੇ ਜੀ ਇੱਕ ਚਾਚਾ ਜੀ ਖੇਤੀਬਾੜੀ ਕਰਦੇ ਆ, ਡੈਡੀ ਪੰਚਾਇਤ ਸਕੱਤਰ ਸੀਗੇ ਤੇ ਉਹਨਾਂ ਦੀ 22 ਚ ਡੈਥ ਹੋਈ ਆ। ਤੇ ਚਾਚਾ ਜੀ, ਇੱਕ ਚਾਚਾ ਜੀ ਟੀਚਰ ਨੇ ਤੇ ਦਾਦੀ ਜੀ ਹੋਣੀ, ਦਾਦਾ ਜੀ ਹੋਣਾਂ ਨੇ ਮਿਹਨਤ ਕਰਕੇ, ਜ਼ਿਆਦਾ ਦਾਦੀ ਜੀ ਦੀ ਮਿਹਨਤ ਸੀ, ਦਾਦਾ ਜੀ ਬਾਹਰ ਰਹੇ ਤੇ ਉਹਨਾਂ ਨੇ ਪੜ੍ਹਾਏ। ਥੋੜਾ ਬਹੁਤ ਗਰੀਬੀ ਨਾਲ ਪਿਛੋਕੜ ਜੁੜਿਆ ਰਿਹਾ ਵਾ, ਪਰ ਇਹਨਾਂ ਨੇ ਪਹਿਲੋਂ ਅਮੀਰੀ, ਫਿਰ ਆੜਤਾਂ ਦੇ ਘਾਟੇ ਪੈਣ ਕਰਕੇ ਦਾਦਾ ਜੀ ਨੂੰ, ਫਿਰ ਗਰੀਬੀ। ਮੈਂ ਉਹ ਚੀਜ਼ ਨਹੀਂ ਵੇਖੀ ਜੀ। ਮੈਂ ਭਾਵੇਂ ਕਿਸੇ ਦੇ 4 ਵੋਟਾਂ ਤੇ ਭਾਵੇਂ ਕਿਸੇ ਦੀਆਂ 60 ਵੋਟਾਂ, ਮੈਂ ਨਿਰੋਲ ਉਮੀਦਵਾਰ ਉਤਾਰੇ ਜਿਹੜੇ ਮੇਰੇ ਬਹੁਤ ਵਧੀਆ, ਜਿਹੜੇ ਪਿੰਡ ਦੇ ਵਿਕਾਸ ਲਈ ਨੇ। ਹਾਂ, ਜਿੱਥੇ ਕਿਤੇ ਕੋਈ ਆਈ ਆ ਲੇਡੀ ਰਿਜ਼ਰਵ ਆ ਗਈ ਆ ਜਾਂ ਫਿਰ ਕੋਈ ਮਤਲਬ ਕਿ ਰਿਜ਼ਰਵੇਸ਼ਨ ਆ ਗਈ ਹੈ ਜਿੱਥੇ, ਉੱਥੇ ਮੈਂ ਉਮੀਦਵਾਰ ਦੇ ਨਾਲ ਉਹਦੀ ਫੈਮਿਲੀ ਪਰਸਨ ਵੇਖਿਆ ਜੀ। ਜੇ ਉਹ ਲੇਡੀ ਤੇਰੀ ਦਰਖਾਸਤ ਨਹੀਂ ਲਿਖ ਸਕਦੀ, ਉਹਦਾ ਹਸਬੰਡ ਤੇ ਲਿਖ ਸਕਦਾ ਨਾ। ਤੇ ਇਹ ਨਹੀਂ ਹੁੰਦਾ ਕਿ ਜਿਹੜਾ ਜ਼ਿਆਦਾ ਪੜ੍ਹਿਆ ਵਾ ਉਹੀ ਸਮਝਦਾਰ ਆ। ਮੇਰੇ ਪਿੰਡ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਸਿਰਫ ਕੁਝ ਕਲਾਸਾਂ ਪਾਸ ਨੇ, ਪਰ ਉਹਨਾਂ ਦੀ ਸੋਚ ਜਦੋਂ ਮੈਂ ਕੋਈ ਵੇਖਦਾ ਵਾਂ ਨਾ ਤੇ ਮੈਨੂੰ ਗੱਲ ਸਿੱਖਣ ਨੂੰ ਮਿਲਦੀ। ਅੱਜ ਵੀ 40 ਸਾਲ ਦੇ ਹੋ ਚੱਲੇ ਆ। ਕਿ ਸਾਡੇ ਸਾਂਝ ਕੇਂਦਰ ਸਾਡੇ ਪਿੰਡ ਬਹੁਤ ਵੱਡਾ ਵਾ, ਲਾਗੇ ਤਿੰਨ ਚਾਰ ਪਿੰਡ ਪੈਂਦੇ ਆ। ਹੁਣ ਮੱਲੂ ਨੰਗਲ ਸਾਡਾ ਪਲੱਸ 2 ਤੱਕ ਸਕੂਲ ਹੋ ਗਿਆ ਸਾਡੇ ਪਿੰਡ ਤੋਂ 2.5-3 ਕਿਲੋਮੀਟਰ, ਇਸ ਕਰਕੇ ਸਾਨੂੰ ਛੇਤੀ ਉਹ ਨਹੀਂ ਹੋਣ ਦਿਆ ਸਾਡਾ। ਪਰ ਸਾਂਝ ਕੇਂਦਰ ਜਿਹੜਾ ਵਾ ਨਾ, ਉਹਦੇ ਵਿੱਚ ਸਾਨੂੰ ਟੋਕਨ ਲੈਣਾ ਪੈਂਦਾ ਰਾਣਾ ਚ ਆ। ਮੈਂ ਚਾਹੁੰਦਾ ਕਿ ਪਿੰਡ 'ਚ ਸਾਂਝ ਕੇਂਦਰ ਵੀ ਆਵੇ। ਮੈਂ ਹਾਰਿਆ ਸੀ ਉਦੋਂ 12 ਵੋਟਾਂ ਨਾਲ, ਪਰ ਮੀਨਸ ਉਦੋਂ 10 ਸਾਲ ਹੋ ਗਏ, 11 ਸਾਲ ਹੋ ਗਏ, ਇੱਕ ਸਾਲ ਇਲੈਕਸ਼ਨ ਲੇਟ ਆ, ਲਗਭਗ 11 ਸਾਲ ਹੋ ਗਿਆ। ਤੇ ਮਜ਼ਾ ਵਾ ਜੀ, ਜਦੋਂ ਕੋਈ ਇੱਜ਼ਤ ਦਿੰਦਾ ਤੇ ਉਹਨੂੰ ਇੱਜ਼ਤ ਦੇਈਦੀ ਆ, ਮਜ਼ਾ ਆਉਂਦਾ ਵਾ ਬਸ।
ਹੁਣ ਅੱਜ ਕੱਲ੍ਹ ਦਾ ਜਿਹੜਾ ਯੂਥ ਆ ਹਨਾ, ਉਹ ਵੀ ਬੜਾ ਇੰਟਰਸਟ ਸ਼ੋ ਕਰ ਰਿਹਾ ਇਸ ਵਾਰ ਦੀ ਇਲੈਕਸ਼ਨ ਦੀ ਮੈਂ ਗੱਲ ਕਰਾਂ ਤਾਂ।
ਬਿਲਕੁਲ, ਯੂਥ ਤੇ ਚਲੋ ਯੂਥ ਜ਼ਰੂਰੀ ਆ, ਪਰ ਨਾਲ ਮੈਂ ਕਹਿੰਦਾ ਕਿ ਨਹੀਂ, ਐਕਸਪੀਰੀਅੰਸ ਵੀ ਮੈਟਰ ਕਰਦਾ ਜੀ। ਪੰਚਾਇਤ ਕੁਛ ਕਰੇ, ਕੋਈ ਜਿਹੜੇ ਆਪਣੇ NRI ਵੀਰ ਨੇ ਜਿਹੜੇ ਅਫੋਰਡ ਕਰਦੇ ਨੇ ਔਰ ਦਿੰਦੇ ਵੀ ਨੇ, ਪਰ ਇੱਥੇ ਗਲਤ ਚੱਲ ਰਿਹਾ ਜੀ। ਮਤਲਬ ਕਿ ਜੇ ਕੋਈ ਬਿਮਾਰ ਆ ਤੇ ਉਹ NRI ਵੀਰ ਦੀ ਛੇਲੀ ਲਾ ਲੈਂਦੇ ਆ।
ਇਹੀ ਅਕਾਨ ਚੱਲਦੇ ਨੇ ਕਿ ਜਿਹੜੇ sarpanch ਨੇ, sarpanch ਬਣਦੇ ਤਾਂ ਨੇ ਕਿ ਮੋਟੀਆਂ ਗ੍ਰਾਂਟਾਂ ਆਉਣ।
15 ਤਰੀਕ ਨੂੰ ਤੇ ਚਲੋ ਜਿਹੜਾ ਵਿਚਰਿਆ ਹੋਏਗਾ, ਜਿਹੜਾ ਪਿਆਰ ਕਰਦਾ ਹੋਏਗਾ, ਜਿਹੜਾ ਇੱਜ਼ਤ ਦਿੰਦਾ ਹੋਏਗਾ। ਇਹ ਨਹੀਂ ਕਿ ਬਰਸਾਤੀ ਲੱਡੂ ਬਣ ਜਾਓ, 6 ਮਹੀਨੇ ਇੱਜ਼ਤ ਕਰ ਲਓ, 5 ਸਾਲ 4 ਸਾਲ ਛਿੱਤਰ ਮਾਰ ਲਓ ਤੇ ਬਾਕੀ ਇਹੀ ਹੈ ਜੀ, ਬਸ ਮੈਂ ਤਾਂ ਇਸੇ ਚੀਜ਼ ਬਲੀਵ ਕਰਦਾ ਵਾਂ ਕਿ ਉਹ ਗੱਲ ਨਹੀਂ ਹੈ ਜੀ। ਪਹਿਲੇ ਸਾਲ ਦੇ ਵਿੱਚ ਹੀ ਗਲੀਆਂ ਨਾਲੀਆਂ 'ਚ ਜਦੋਂ ਆਪਾਂ ਉਲਝਾ ਦਿੰਦੇ ਨਾ ਲੋਕਾਂ ਨੂੰ, ਹੁਣ ਵੀ ਲੋਕ ਲੱਗਦੀ ਪਈ ਹੈ ਜੀ ਪਿੰਡ 50 ਲੱਖ ਦਾ ਕੰਮ ਹੁੰਦਾ ਹੋ ਚੁੱਕਾ, 20 ਲੱਖ ਦਾ ਮੈਂ ਨਰੇਗਾ 'ਚ ਕਰਵਾ ਰਿਹਾ।
ਸਤਿ ਸ਼੍ਰੀ ਅਕਾਲ, PGA India news ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਸ ਸਮੇਂ ਪੰਚਾਇਤੀ ਚੋਣਾਂ ਦਾ ਬਹੁਤ ਜ਼ਿਆਦਾ ਰੌਲਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਹਰ ਵਿਅਕਤੀ ਵੱਲੋਂ ਜੋ ਕਿ ਸਰਪੰਚੀ ਦਾ ਚਾਹਵਾਨ ਹੈ, ਉਸ ਵੱਲੋਂ ਆਪਣੀ ਨੋਮੀਨੇਸ਼ਨ ਫਾਈਲ ਕਰ ਲਈ ਗਈ ਹੈ ਅਤੇ ਹੁਣ ਪਿੰਡਾਂ ਦੇ ਵਿੱਚ ਜਾ ਕੇ ਜੋ ਉਹਨਾਂ ਦੇ ਵੋਟਰ ਸਪੋਰਟਰ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਲੋਕਾਂ ਨੂੰ ਵੋਟਾਂ ਦੇ ਲਈ ਕਿਹਾ ਜਾ ਰਿਹਾ ਹੈ। ਦੱਸ ਦਈਏ ਕਿ ਅਸੀਂ ਇਸ ਸਮੇਂ ਮੌਜੂਦ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਦੇ ਪਿੰਡ ਅਦਲੀਵਾਲ ਦੇ ਵਿੱਚ ਔਰ ਇੱਥੋਂ ਦੇ ਜੋ ਨੌਜਵਾਨ ਹਨ ਸੰਨੀ ਜੀ, ਜਿਨ੍ਹਾਂ ਵੱਲੋਂ ਪਿਛਲੇ ਲੰਮੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਲਈ ਕਾਫੀ ਜ਼ਿਆਦਾ ਕੰਮ ਵੀ ਕਰਵਾਇਆ ਗਿਆ ਹੈ ਅਤੇ ਜੋ ਇੱਥੋਂ ਦੇ ਲੋਕ ਹਨ, ਉਹਨਾਂ ਦੇ ਨਾਲ ਵੀ ਇਹਨਾਂ ਦੀ ਵਧੀਆ ਗੱਲਬਾਤ ਸੁਣਨ ਨੂੰ ਮਿਲਦੀ ਹੈ। ਸੋ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸੰਨੀ ਜੀ, ਸਵਾਗਤ ਹੈ ਜੀ।
ਸਵਾਗਤ ਜੀ, ਸਤਿ ਸ਼੍ਰੀ ਅਕਾਲ ਸਰ, ਬਹੁਤ ਵਧੀਆ ਲੱਗਾ ਤੁਸੀਂ ਆਏ। ਤੇ ਜਿਹੜੇ ਕੰਮਾਂ ਦੀ ਗੱਲ ਕਰਦੇ ਤੁਸੀਂ, ਉਹ ਚਲੋ ਐਪਰੀਸ਼ੀਏਟ ਆ। ਅਸੀਂ ਆਮ ਆਦਮੀ ਪਾਰਟੀ ਨੂੰ ਮੈਂ ਬਿਲੋਂਗ ਕਰਦਾ ਵਾਂ ਤੇ ਚਾਹਵਾਨ ਆ ਕਿ ਮੇਰਾ ਪਿੰਡ ਜਿਹੜਾ ਵਾ ਉਹ ਤਰੱਕੀ ਕਰੇ। ਪਹਿਲਾਂ ਵੀ ਜਿਹੜੇ sarpanch ਰਹੇ ਸਤਿਕਾਰਯੋਗ ਰਹੇ, ਹਰ ਕੋਈ ਕੰਮ ਕਰਦਾ ਜੀ, ਵਧੀਆ ਤਰੀਕੇ ਨਾਲ ਕੰਮ ਕਰਦਾ ਵਾ, ਵਧੀਆ ਕੰਮ ਹੋਏ ਆ। ਪਰ ਕੁਛ ਕੁ ਸਾਡੀ ਗਰਾਊਂਡ ਦਾ ਮਸਲਾ ਵਾ, ਸਾਡੇ ਪੰਚਾਇਤ ਘਰ ਦਾ ਮਸਲਾ ਵਾ ਤੇ ਉਹਦਾ ਕਰਕੇ, ਤੇ ਫਾਦਰ ਸਾਹਿਬ ਹਮੇਸ਼ਾ ਹੀ ਚਾਹੁੰਦੇ ਕਿ ਪਿੰਡ ਦੀ ਭਲਾਈ ਕੀਤੀ ਜਾਵੇ। ਹੋਰ ਵੀ ਉਹਨਾਂ ਨਾਲ ਜਿੰਨੇ ਵੀ ਉਹਨਾਂ ਦੇ ਸੱਜਣ ਮਿੱਤਰ ਰਹੇ ਆ, ਉਹ ਵੀ ਇਹੀ ਕੰਮ ਕਰਦੇ ਰਹੇ ਆ।
ਸੰਨੀ ਜੀ, ਥੋੜਾ ਆਪਣੇ ਪਰਿਵਾਰ ਬਾਰੇ ਵੀ ਦੱਸੋ, ਆਪਣੇ ਪਿਛੋਕੜ ਬਾਰੇ ਦੱਸੋ।
ਮੇਰੇ ਜੀ ਇੱਕ ਚਾਚਾ ਜੀ ਖੇਤੀਬਾੜੀ ਕਰਦੇ ਆ, ਡੈਡੀ ਪੰਚਾਇਤ ਸਕੱਤਰ ਸੀਗੇ ਤੇ ਉਹਨਾਂ ਦੀ 22 ਚ ਡੈਥ ਹੋਈ ਆ। ਤੇ ਚਾਚਾ ਜੀ, ਇੱਕ ਚਾਚਾ ਜੀ ਟੀਚਰ ਨੇ ਤੇ ਦਾਦੀ ਜੀ ਹੋਣੀ, ਦਾਦਾ ਜੀ ਹੋਣਾਂ ਨੇ ਮਿਹਨਤ ਕਰਕੇ, ਜ਼ਿਆਦਾ ਦਾਦੀ ਜੀ ਦੀ ਮਿਹਨਤ ਸੀ, ਦਾਦਾ ਜੀ ਬਾਹਰ ਰਹੇ ਤੇ ਉਹਨਾਂ ਨੇ ਪੜ੍ਹਾਏ। ਥੋੜਾ ਬਹੁਤ ਗਰੀਬੀ ਨਾਲ ਪਿਛੋਕੜ ਜੁੜਿਆ ਰਿਹਾ ਵਾ, ਪਰ ਇਹਨਾਂ ਨੇ ਪਹਿਲੋਂ ਅਮੀਰੀ, ਫਿਰ ਆੜਤਾਂ ਦੇ ਘਾਟੇ ਪੈਣ ਕਰਕੇ ਪੜਦਾਦਾ ਜੀ ਨੇ ਫਿਰ ਗਰੀਬੀ, ਅੱਜ ਫਿਰ ਸਟੈਂਡ ਕੀਤੇ ਆ ਤੇ ਮਤਲਬ ਕਿ ਜਾਣਦੇ ਆ, 40 ਸਾਲ ਨੂੰ ਟੱਚ ਕਰਨ ਲੱਗੇ ਆ, ਜਾਣਦੇ ਆ ਕਿ ਕਿਸ ਤਰ੍ਹਾਂ ਕਮਾਉਣਾ, ਕਿਸ ਤਰ੍ਹਾਂ ਖਾਣਾ, ਚੰਗਾ ਕੀ ਆ। ਪਰ ਵੇਖੋ, ਜਿਹੜੇ ਅੱਗੇ ਉਮੀਦਵਾਰ ਨੇ ਉਹ ਵੀ ਚੰਗੇ ਨੇ, ਵਧੀਆ ਨੇ ਕੈਂਡੀਡੇਟ, ਸੋਚ ਆ ਜੀ, ਹੋ ਸਕਦਾ ਉਹਨਾਂ ਦੀ ਚੰਗੀ ਹੋਵੇ ਮੇਰੇ ਨਾਲੋਂ। ਪਰ ਆਪਾਂ ਜਿਹੜਾ ਮੈਂ ਯੂਥ ਉਤਾਰਿਆ ਜੀ ਮੈਦਾਨ 'ਚ, ਮੈਂ ਕੋਈ ਚੂਜ਼ ਨਹੀਂ ਕੀਤਾ ਕਿ 16 ਵੋਟਾਂ ਇਹਦੇ ਘਰ ਦੀਆਂ ਵਾ ਤੇ ਇੱਕ ਉਹ ਵਿਚਾਰਾ ਮੀਨਸ ਉਹ ਪੱਠੇ ਵੱਢਦਾ, ਉਹ ਇੱਕ ਦਰਖਾਸਤ ਨਹੀਂ ਦੇ ਸਕਦਾ, ਦਰਖਾਸਤ ਵੀ ਨਹੀਂ ਦੇ ਸਕਦਾ ਥਾਣੇ ਜਾ ਕੇ ਕਿਸੇ ਬਾਰੇ ਲਿਖ ਕੇ, ਜਾਂ ਮਤਲਬ ਕਿ ਦੂਜਾ ਬੰਦਾ ਵਾ, ਉਹਨੂੰ ਵੇਖਿਆ ਕਿ ਸਿਰਫ ਇਹਦੇ ਵੀ ਘਰ ਦੀਆਂ ਸ਼ਰੀਕੇ ਦੀਆਂ ਇੰਨੀਆਂ ਵੋਟਾਂ ਵਾ। ਮੈਂ ਉਹ ਚੀਜ਼ ਨਹੀਂ ਵੇਖੀ ਜੀ। ਮੈਂ ਭਾਵੇਂ ਕਿਸੇ ਦੇ 4 ਵੋਟਾਂ ਤੇ ਭਾਵੇਂ ਕਿਸੇ ਦੀਆਂ 60 ਵੋਟਾਂ, ਮੈਂ ਨਿਰੋਲ ਉਮੀਦਵਾਰ ਉਤਾਰਿਆ ਜਿਹੜੇ ਮੇਰੇ ਬਹੁਤ ਵਧੀਆ, ਜਿਹੜੇ ਪਿੰਡ ਦੇ ਵਿਕਾਸ ਲਈ ਨੇ। ਹਾਂ, ਜਿੱਥੇ ਕਿਤੇ ਕੋਈ ਆਈ ਆ ਲੇਡੀ ਰਿਜ਼ਰਵ ਆ ਗਈ ਆ ਜਾਂ ਫਿਰ ਕੋਈ ਮਤਲਬ ਕਿ ਰਿਜ਼ਰਵੇਸ਼ਨ ਆ ਗਈ ਆ ਜਿੱਥੇ, ਉੱਥੇ ਮੈਂ ਉਮੀਦਵਾਰ ਦੇ ਨਾਲ ਉਹਦੀ ਫੈਮਿਲੀ ਪਰਸਨ ਵੇਖਿਆ ਜੀ ਕਿ ਉਹਦਾ ਪੁੱਤ, ਉਹਦਾ ਹਸਬੈਂਡ ਜਾਂ ਉਹਦਾ ਪਿਓ, ਮੀਨਸ ਉਹ ਰਲ ਕੇ ਟੀਮ ਵਰਕ ਆ, ਉਹਦਾ ਰਾਈਟ ਹੈਂਡ ਬਣ ਕੇ, ਹੈਲਪਿੰਗ ਹੈਂਡ ਬਣ ਕੇ ਕੋਈ ਕੰਮ ਕਰ ਸਕਦਾ ਵਾ। ਤੇ ਜਦੋਂ ਹੈਲਪਿੰਗ ਹੈਂਡ ਘਰ ਚੋਂ ਕੋਈ ਹੋਊਗਾ, ਜੇ ਉਹ ਲੇਡੀ ਵਿਚਾਰੀ ਦਰਖਾਸਤ ਨਹੀਂ ਲਿਖ ਸਕਦੀ, ਉਹਦਾ ਹਸਬੈਂਡ ਤੇ ਲਿਖ ਸਕਦਾ ਨਾ। ਤੇ ਇਹ ਨਹੀਂ ਹੁੰਦਾ ਕਿ ਜਿਹੜਾ ਜ਼ਿਆਦਾ ਪੜ੍ਹਿਆ ਵਾ ਉਹੀ ਸਮਝਦਾਰ ਆ। ਮੇਰੇ ਪਿੰਡ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਸਿਰਫ ਕੁਝ ਕਲਾਸਾਂ ਪਾਸ ਨੇ, ਪਰ ਉਹਨਾਂ ਦੀ ਸੋਚ ਜਦੋਂ ਮੈਂ ਕੋਈ ਵੇਖਦਾ ਵਾਂ ਨਾ ਤੇ ਮੈਨੂੰ ਗੱਲ ਸਿੱਖਣ ਨੂੰ ਮਿਲਦੀ। ਅੱਜ ਵੀ 40 ਸਾਲ ਦੇ ਹੋ ਚੱਲੇ ਆ, ਥੋੜਾ ਸਮਾਂ ਰਹਿ ਗਿਆ, 18 ਅਕਤੂਬਰ ਨੂੰ ਬਰਥਡੇ ਆ ਤੇ
ਐਡਵਾਂਸ ਵਧਾਈਆਂ ਸਾਡੇ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ। ਤੇ ਉਹਦੇ ਵਿੱਚ ਧੰਨਵਾਦ ਸਰ। ਤੇ ਉਹਦੇ ਵਿੱਚ ਗੱਲ ਸਿਰਫ ਇੰਨੀ ਆ ਕਿ ਬਸ ਇਹੀ ਆ, ਸੋਚ ਇਹੀ ਆ ਕਿ ਪਿੰਡ ਨੂੰ ਅਗਾਂਹ ਲੈ ਕੇ ਜਾਣਾ ਵਾ। ਨਸ਼ਾ ਜਿਹੜਾ ਨਸ਼ਾ ਵਾ, ਚਲੋ ਆਪਾਂ ਉਹ ਇੱਕ ਮਾਨਸਿਕ ਬਿਮਾਰੀ ਆ, ਉਹਨੂੰ ਆਪਾਂ ਨਸ਼ੇੜੀ ਨੂੰ ਜਿਹੜਾ ਨਾ ਉਹਨੂੰ ਦੂਰ ਨਾ ਕਰੀਏ, ਉਹਨੂੰ ਥੋੜਾ ਸਮਝਾਈਏ, ਕਵਰ ਅਪ ਕਰੀਏ ਕੁਝ ਹੋ। ਦੂਜੀ ਗੱਲ ਇਹ ਜੀ, ਸਾਡੇ ਸਾਂਝ ਕੇਂਦਰ ਸਾਡੇ ਪਿੰਡ ਬਹੁਤ ਵੱਡਾ ਵਾ, ਲਾਗੇ ਤਿੰਨ ਚਾਰ ਪਿੰਡ ਪੈਂਦੇ ਆ। ਹੁਣ ਮੱਲੂ ਨੰਗਲ ਸਾਡਾ ਪਲੱਸ 2 ਤੱਕ ਸਕੂਲ ਹੋ ਗਿਆ, ਸਾਡੇ ਪਿੰਡ ਤੋਂ 2.5-3 ਕਿਲੋਮੀਟਰ, ਇਸ ਕਰਕੇ ਸਾਨੂੰ ਛੇਤੀ ਉਹ ਨਹੀਂ ਹੋਣ ਦਿਆ ਸਾਡਾ। ਪਰ ਸਾਂਝ ਕੇਂਦਰ ਜਿਹੜਾ ਵਾ ਨਾ, ਉਹਦੇ ਵਿੱਚ ਸਾਨੂੰ ਟੋਕਨ ਲੈਣਾ ਪੈਂਦਾ ਰਾਣਾ ਚ ਆ। ਮੈਂ ਚਾਹੁੰਦਾ ਕਿ ਪਿੰਡ 'ਚ ਸਾਂਝ ਕੇਂਦਰ ਵੀ ਆਵੇ, ਉਹਦੇ ਵਿੱਚ ਚਾਰ
ਮੈਂ ਜਦੋਂ ਤੁਹਾਡੇ ਪਿੰਡ ਤੁਹਾਡੇ ਬਾਰੇ ਪੁੱਛਿਆ ਆਣ ਕੇ, ਤੁਹਾਡੇ ਪਿੰਡ ਦੇ ਕਿਸੇ ਮੈਨੂੰ ਲੜਕਾ ਮਿਲਿਆ ਤਾਂ ਉਹਨਾਂ ਦੱਸਿਆ ਕਿ ਜਿਹੜਾ ਤੁਹਾਡੇ ਪਰਿਵਾਰ ਦੇ ਕੋਈ ਮੈਂਬਰ ਨੇ ਉਹ ਜਿਹੜੇ ਆ ਉਹਨਾਂ ਦਾ ਫਰੀਡਮ ਫਾਈਟਰ ਵੀ ਰਹੇ ਨੇ ਉਹ।
ਮੇਰੇ ਪੜਦਾਦਾ ਜੀ, ਉਹ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਉਹਨਾਂ ਨੇ ਜੇਲ੍ਹ ਕੱਟੀ ਆ ਜੀ, ਲਾਹੌਰ ਜੇਲ੍ਹ ਕੱਟੀ, ਪਾਕਿਸਤਾਨ।
ਅੱਛਾ ਜੀ।
ਤੇ ਬਸ ਉਹੀ
ਕਹਿ ਸਕਦੇ ਆ ਵੀ ਬਲੱਡ ਉਹੀ ਚੱਲਦਾ ਆ ਰਿਹਾ।
ਬਿਲਕੁਲ ਜੀ ਬਿਲਕੁਲ, ਬਲੱਡ ਇਹੀ ਆ ਕਿ ਬਸ ਜੇ ਚੜ ਕੇ ਆਏ ਨੂੰ ਤੇਗ, ਉਤਰਾਂ ਆਏ ਨੂੰ ਦੇਗ, ਘਰ ਆਏ ਨੂੰ ਦੇਗ ਪੱਕੀ ਤੇ ਚੜ ਕੇ ਆਏ ਨੂੰ ਤੇਗ ਪੱਕੀ, ਇਹੀ ਸੁਭਾਅ ਆ ਜੀ। ਬਸ ਇਹੋ ਹੀ ਆ ਕਿ ਰਿਸਪੈਕਟ ਕਰੋ, ਰਿਸਪੈਕਟ ਦਿਓ, ਭਾਵੇਂ ਵੱਡਾ ਵਾ ਭਾਵੇਂ ਛੋਟਾ ਵਾ, ਤੇ ਬਸ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ। ਬਾਕੀ
ਸੋਸ਼ਲ ਮੀਡੀਆ ਦੇ ਉੱਤੇ ਨਾ ਮੈਂ ਦੇਖ ਰਿਹਾ ਸੀ ਕਿ ਕੁਝ ਲੋਕ ਇਹ ਵੀ ਕਹਿੰਦੇ ਕਿ ਜਿਹੜੇ sarpanch ਆ ਨਾ ਪੜ੍ਹੇ ਹੋਣੇ ਚਾਹੀਦੇ ਆ, ਘੱਟੋ ਘੱਟ ਪਲੱਸ 2 ਜਾਂ ਗ੍ਰੈਜੂਏਟ ਹੋਣੇ ਚਾਹੀਦੇ ਆ। ਤੁਸੀਂ ਇਸ ਗੱਲ ਨਾਲ ਕਿੰਨੇ ਕੁ ਸਹਿਮਤ ਹੋ?
ਮੈਂ ਜੀ ਬਿਲਕੁਲ ਸਹਿਮਤ ਹਾਂ। ਮੈਂ ਤੁਹਾਨੂੰ ਉਹੀ ਗੱਲ ਕਹੀ ਕਿ ਜਿਹੜੇ ਪੰਚ ਨੇ, ਜੇ ਕੋਈ ਉਹਦੀ ਏਜ 50 ਅਬਵ ਆ ਤੇ ਉਹਦਾ ਕੋਈ ਐਕਸਪੀਰੀਅੰਸ ਆ, ਉਹਦੀਆਂ ਜਿਹੜੀਆਂ ਪੁਰਾਣੀਆਂ 5 ਜਾਂ 10 ਆ ਉਹ ਸਾਡੀ ਬੀਏ ਵਰਗੀਆਂ ਵਾ। ਅੱਜ ਅਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ, ਚਲੋ ਨਾਲ ਕੋਰਸ ਆ ਮੇਰੇ, ਠੀਕ ਆ, ਪਰ ਪਰਸੈਂਟੇਜ ਮੈਟਰ ਨਹੀਂ ਕਰਦੀ। 90% ਵਾਲਾ ਬੱਚਾ ਵੀ ਆ ਜਿਹੜਾ, ਉਹ ਜਦੋਂ ਉਹਨੂੰ ਤੁਹਾਡੇ ਘਰ ਦੇ ਹਾਲਾਤ ਮੀਨਸ ਉਹਨੂੰ ਰਿਸਪੈਕਟ ਕਰਨੀ ਨਹੀਂ ਆਉਂਦੀ ਵੱਡਿਆਂ ਦੀ ਜਾਂ ਕੁਝ ਵੀ ਆ, ਤੇ ਬਾਕੀ ਕਿਤੇ ਵੱਡੇ ਗਲਤ ਹੋ ਜਾਂਦੇ, ਕਿਤੇ ਛੋਟੇ ਗਲਤ ਹੋ ਜਾਂਦੇ, ਚਲੋ ਰਲ ਮਿਲ ਕੇ ਚੱਲਣਾ ਚਾਹੀਦਾ।
ਰਲ ਮਿਲ ਕੇ
ਤੇ
ਤੁਸੀਂ ਇਹ ਦੱਸੋ ਕਿ ਪਹਿਲੀ ਵਾਰੀ ਸਰਪੰਚੀ ਲੜਨ ਜਾ ਰਹੇ ਹੋ ਜਾਂ ਕੋਈ ਪਹਿਲਾਂ ਵੀ ਤੁਸੀਂ sarpanch ਰਹਿ ਚੁੱਕੇ ਜਾਂ ਪਹਿਲਾਂ ਇਲੈਕਸ਼ਨ ਲੜ ਚੁੱਕੇ ਹੋ?
ਮੈਂ ਪਹਿਲਾਂ ਜੀ ਇਲੈਕਸ਼ਨ ਲੜ ਚੁੱਕਾ ਵਾਂ। ਮੈਂ ਆਪਣੀ ਵਾਰਡ ਛੱਡ ਕੇ ਆਪਣਾ ਉਹ ਬ੍ਰਦਰ ਮੇਰੇ ਵੱਲੋਂ ਲੜ ਰਿਹਾ ਅੱਜ ਇਲੈਕਸ਼ਨ, ਜਿਹਦੇ ਮੈਂ ਵਿਰੁੱਧ ਲੜਿਆ ਵਾਂ।
ਔਰ ਉਦੋਂ ਮੇਰੇ
ਤਾਂ ਹੀ ਕਿਹਾ ਜਾਂਦਾ ਨਾ, ਸਿਆਸਤ ਦੇ ਵਿੱਚ ਨਾ ਤਾਂ ਕੋਈ ਸੱਜਣ, ਨਾ ਹੀ ਕੋਈ ਦੁਸ਼ਮਣ।
ਨਾ ਹੀ ਕੋਈ ਦੁਸ਼ਮਣ, ਬਿਲਕੁਲ ਜੀ। ਉਸ ਵੀਰ ਨੇ ਮੀਨਸ ਬਹੁਤ ਪਿਆਰ ਦਿੱਤਾ ਜੀ ਮੈਨੂੰ। ਤੇ ਦੂਜੀ ਗੱਲ ਇਹ ਆ ਕਿ ਉਸ ਟਾਈਮ ਤੇ ਮੈਂ ਆਪਣੀ ਵਾਰਡ ਛੱਡ ਕੇ ਦੂਜੀ ਵਾਰਡ ਚੋਂ ਲੜਿਆ ਸੀ ਤੇ 12 ਵੋਟਾਂ ਦਾ ਫਰਕ ਰਿਹਾ ਸੀ ਮੇਰਾ, ਤੇ ਸਰਕਾਰ ਵੀ ਮੀਨਸ ਆਪੋਜੀਸ਼ਨ ਦੀ ਸੀ ਤੇ ਬੜਾ ਪਿਆਰ ਮਿਲਿਆ ਉਦੋਂ। ਜਦੋਂ ਪਿਆਰ ਮਿਲਿਆ ਤੇ ਮੀਨਸ ਹਾਰ ਦੀ ਵੀ ਸ਼ਾਬਾਸ਼ੀ ਅਸੀਂ ਦੋਵੇਂ ਇੱਕ ਦੂਜੇ ਨੂੰ ਦੇ ਕੇ ਨਿਕਲੇ ਸੀ। ਮੈਂ ਹਾਰਿਆ ਸੀ ਉਦੋਂ 12 ਵੋਟਾਂ ਨਾਲ, ਪਰ ਮੀਨਸ ਉਦੋਂ 10 ਸਾਲ ਹੋ ਗਏ, 11 ਸਾਲ ਹੋ ਗਏ, ਇੱਕ ਸਾਲ ਇਲੈਕਸ਼ਨ ਲੇਟ ਆ, ਲਗਭਗ 11 ਸਾਲ ਹੋ ਗਿਆ। ਤੇ ਮਜ਼ਾ ਵਾ ਜੀ, ਜਦੋਂ ਕੋਈ ਇੱਜ਼ਤ ਦਿੰਦਾ ਤੇ ਉਹਨੂੰ ਇੱਜ਼ਤ ਦੇਈਦੀ ਆ, ਮਜ਼ਾ ਆਉਂਦਾ ਵਾ ਬਸ। ਤੇ ਇਹੋ ਹੀ ਆ ਕਿ ਪਿੰਡ ਨੂੰ ਗਾਂਹ ਲੈ ਕੇ ਜਾਵਾਂ ਨਾ, ਮੀਨਸ ਕੋਈ ਫਾਦਰ ਸਾਹਿਬ ਦਾ ਨਾਂ, ਚਾਚਾ ਜੀ ਨੂੰ, ਹਰ ਮੇਰੀ ਫੈਮਿਲੀ ਨੂੰ ਕੋਈ ਜਾਣਦਾ। ਮੈਂ ਪਿੰਡ ਤੋਂ 3 ਕਿਲੋਮੀਟਰ, 2.5 ਕਿਲੋਮੀਟਰ ਦੂਰ ਰਹਿੰਦਾ ਵਾਂ ਤੇ ਜਿਹੜੇ ਅਕਾਲੀ ਦਲ ਦੇ sarpanch ਆ, ਉਹ ਦੂਜੇ ਪਾਸੇ 1.5 ਕਿਲੋਮੀਟਰ ਦੂਰ ਸੀ। ਇਹ ਮੁੱਦਾ ਵੀ ਚੱਲਦਾ ਵਾ, ਇਹ ਪਿੰਡ ਤੋਂ ਬਾਹਰ ਰਹਿੰਦਾ ਤੇ ਇਹ ਕੀ ਕਰੇਗਾ? ਤੇ ਸੋ ਤੁਸੀਂ ਭਾਵੇਂ ਘਰ 'ਚ ਬੈਠੇ ਜੇ, ਤੁਹਾਡੇ ਵੱਲ ਜੀਪਾਂ ਭਰ ਕੇ ਥਾਣੇ ਜਾਣਾ ਜ਼ਰੂਰੀ ਨਹੀਂ ਜੀ। ਮੈਂ ਕਹਿੰਦਾ ਜੀਪਾਂ ਭਰ ਕੇ ਥਾਣੇ ਜਾਣਾ ਜ਼ਰੂਰੀ ਨਹੀਂ, ਉਹ ਤੋੜ ਦੋ, ਥਾਣੇ ਤੁਹਾਡਾ ਫੋਨ ਜਾਵੇ। ਪਹਿਲੀ ਗੱਲ ਤੇ ਫੈਸਲਾ ਜਿਹੜਾ ਪੰਚਾਇਤ 'ਚ ਹੋਵੇ।
ਪੰਚਾਇਤ 'ਚ।
ਤੇ ਦੂਜੀ ਗੱਲ ਇਹ ਹੈ ਕਿ ਜੇ ਥਾਣੇ ਜਾਣਾ ਪੈਂਦਾ ਵਾ ਨਾ, ਤੇ ਫਿਰ 2 ਕਿਲੋਮੀਟਰ ਦਾ ਕੋਈ ਅੱਜ ਕੱਲ੍ਹ ਗੱਡੀਆਂ ਤੇ ਕੋਈ ਟਾਈਮ ਨਹੀਂ ਆ, ਤੇ ਉਹ ਤੁਹਾਡੇ ਰੋਡ ਵੀ ਬੜੇ ਵਧੀਆ ਬਣ ਗਏ, ਅਸੀਂ ਹਾਈਵੇ ਤੇ ਬੈਠੇ ਹਾਂ ਜੀ, ਸਾਰਾ ਕੁਝ ਵਧੀਆ।
ਰੋਡ ਵੀ ਬੜੇ ਵਧੀਆ ਬਣ ਗਏ।
ਹਾਂਜੀ, ਬਿਲਕੁਲ।
ਤਾਂ ਸਨੀ ਜੀ, ਕਿਸ ਤਰ੍ਹਾਂ ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਜਿਹੜੀ ਸਿਆਸਤ ਵੇਖਦੇ ਨੇ ਹਨਾ, ਉਦੋਂ ਬਜ਼ੁਰਗ ਇਲੈਕਸ਼ਨ ਲੜਦੇ ਹੁੰਦੇ ਸੀ। ਹੁਣ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਹਨਾ, ਉਹ ਵੀ ਬੜਾ ਇੰਟਰਸਟ ਸ਼ੋ ਕਰ ਰਿਹਾ ਇਸ ਵਾਰ ਦੀ ਇਲੈਕਸ਼ਨ ਦੀ ਮੈਂ ਗੱਲ ਕਰਾਂ ਤਾਂ ਕਿਸ ਤਰ੍ਹਾਂ ਬਦਲਾਵ ਹੋ ਸਕਦਾ ਆ? ਜਿਸ ਤਰ੍ਹਾਂ ਜਿਹੜਾ ਯੂਥ ਅੱਗੇ ਆਉਂਦਾ ਆ, ਉਹਦੇ ਆਇਆਂ ਜ਼ਿਆਦਾ ਬਦਲਾਵ ਹੋ ਸਕਦਾ ਜਾਂ ਜਿਹੜੇ ਸਾਡੇ ਬਜ਼ੁਰਗ ਸੀ ਉਹ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਡੀਲ ਕਰਦੇ ਸੀ? ਕੀ ਦੇਖਦੇ ਇਹਨਾਂ ਦਾ ਕੰਪੈਰੀਜ਼ਨ ਕਰੀਏ ਅਸੀਂ ਤਾਂ?
ਬਿਲਕੁਲ, ਯੂਥ ਤੇ ਚਲੋ ਯੂਥ ਜ਼ਰੂਰੀ ਆ, ਪਰ ਨਾਲ ਮੈਂ ਕਹਿੰਦਾ ਕਿ ਨਹੀਂ, ਐਕਸਪੀਰੀਅੰਸ ਵੀ ਮੈਟਰ ਕਰਦਾ ਜੀ। ਹੁਣ ਆਪਣਾ ਚਾਈਨਾ ਵੇਖ ਲਓ, 2 ਸਾਲ 2 ਇੰਚ ਦਾ ਪ੍ਰਗਟ ਸਿੰਘ ਕਾਂਗਰਸ ਵੱਲੋਂ ਨੇ, ਚਲੋ ਪਰ ਉਹ ਪਲੇਅਰ ਨੇ, ਵਧੀਆ ਗੱਲ। ਉਹਨਾਂ ਟੀਵੀ ਤੇ ਮੈਂ ਵੇਖ ਰਿਹਾ ਸੀ, ਉਹਨਾਂ ਦੱਸਿਆ ਕਿ ਐਵਰੇਜ ਹਾਈਟ ਦੇ ਵਿੱਚ ਚਾਈਨਾ ਪਿਛਲੇ 5 ਸਾਲ 'ਚ 2 ਇੰਚ ਦਾ ਫਰਕ ਪਾ ਗਿਆ ਵਾ, ਜਦੋਂ ਕਿ ਚਾਈਨੀਜ਼ ਛੋਟੇ ਹੁੰਦੇ ਸੀ, ਕਿਉਂਕਿ ਉਹਨਾਂ ਦੀ ਖੁਰਾਕ ਆ। ਸਾਡੇ ਕੋਲ ਐਸਟ੍ਰੋਟਰਫ ਮੈਦਾਨ ਨਹੀਂ ਹੈਗੇ, ਠੀਕ ਹੈ। ਪੁਰਾਣੀਆਂ ਸਰਕਾਰਾਂ ਚਲੋ ਜਿਸ ਤਰ੍ਹਾਂ ਵੀ ਰਹੀਆਂ, ਅਸੀਂ ਵੀ ਉਹਨਾਂ ਨੂੰ ਬਿਲੋਂਗ ਕਰਦੇ ਹਾਂ, ਠੀਕ ਨਹੀਂ, ਉਹਨਾਂ ਚੋਂ ਹੀ ਨਿਕਲ ਕੇ ਆਏ ਆ ਤੇ ਠੀਕ ਆ। ਇਹ ਆ ਕਿ ਤਹਿਸੀਲ ਲੈਵਲ ਤੇ ਐਸਟ੍ਰੋਟਰਫ ਚਾਹੀਦਾ ਜੇ ਹਾਕੀ ਖੇਡਣੀ ਆ ਤੇ ਐਸਟ੍ਰੋਟਰਫ ਦਾ ਉਸ ਤਰ੍ਹਾਂ ਤੁਹਾਨੂੰ ਪਤਾ ਹੀ ਆ।
ਸਾਡੇ ਹਲਕੇ ਦੀ, ਸਾਡੇ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਕਿ ਹਾਕੀ ਦੀ ਗਰਾਊਂਡ ਕੋਈ ਵੀ ਨਜ਼ਰ ਨਹੀਂ ਆਉਂਦੀ ਇੱਥੇ।
ਕੋਈ ਐਸਟ੍ਰੋਟਰਫ ਨਹੀਂ ਹੈ ਜੀ। ਸਾਡੇ ਪਿੰਡ ਦੀ ਗੱਲ ਕਰ ਲਓ, ਮੇਰੇ ਵੀਰ ਜਿਹੜਾ ਕਾਂਗਰਸੀ sarpanch ਆ।
ਹਾਲਾਂਕਿ ਸਾਡੇ ਤੁਹਾਡਾ ਹਲਕਾ ਰਾਏ ਸਾਂਸੀ ਦਾ ਪਿੰਡ ਮੇਧੀਆਂ ਹਨਾ, ਉੱਥੋਂ ਦੀ ਜਿਹੜੀ ਗੁਰਜੀਤ ਕੌਰ ਪੰਜਾਬ ਦੀ ਇਕਲੌਤੀ ਹਾਕੀ ਖਿਡਾਰਨ ਸੀ, ਜਿਹਨੇ ਇੰਡੀਆ ਦੀ ਟੀਮ ਦੇ ਵਿੱਚ ਖੇਡੀ ਸੀ ਹਨਾ ਪਿਛਲੀ ਵਾਰ, ਔਰ ਬੜਾ ਨਾਮ ਰੋਸ਼ਨ ਕੀਤਾ ਉਸ ਲੜਕੀ ਨੇ।
ਬਿਲਕੁਲ ਜੀ, ਬਿਲਕੁਲ।
ਉਹ ਗੁਰਜੀਤ ਕੌਰ ਬਹੁਤ ਵਧੀਆ ਖੇਡੀ ਤੇ ਇਹੋ ਜਿਹੇ ਹੀਰੇ ਬਹੁਤ ਨੱਪੇ ਪਏ ਆ ਜੀ, ਉਹ ਅੱਗੇ ਨਹੀਂ ਆ ਸਕਦੇ ਕਿਉਂਕਿ ਹੁਣ ਮਾਨ ਸਾਹਿਬ ਨੇ ਖੇਡਾਂ ਵਤਨ ਪੰਜਾਬ ਦੀਆਂ ਕੀਤਾ ਵਾ, ਸ਼ੁਰੂ ਕੀਤਾ ਵਾ ਸਾਰਾ ਕੁਛ ਆ, ਪਰ ਜ਼ਰੂਰੀ ਇਹ ਆ ਕਿ ਅਸੀਂ ਪਿੰਡਾਂ 'ਚੋਂ ਪਲੇਅਰ ਦਈਏ, ਅਸੀਂ ਪਲੇਅਰ ਦੀ ਡਾਈਟ ਵੱਲ ਧਿਆਨ ਦਈਏ। ਕੋਈ ਪਿੰਡ ਲੈਵਲ ਤੇ ਜ਼ਰੂਰੀ ਨਹੀਂ ਕਿ ਸਰਕਾਰਾਂ ਸਭ ਕੁਝ ਕਰਨਾ ਹੁੰਦਾ ਵਾ, ਪੰਚਾਇਤ ਕੁਛ ਕਰੇ, ਕੋਈ ਜਿਹੜੇ ਆਪਣੇ NRI ਵੀਰ ਨੇ ਜਿਹੜੇ ਅਫੋਰਡ ਕਰਦੇ ਨੇ ਔਰ ਦਿੰਦੇ ਵੀ ਨੇ, ਪਰ ਇੱਥੇ ਗਲਤ ਚੱਲ ਰਿਹਾ ਜੀ। ਮਤਲਬ ਕਿ ਜੇ ਕੋਈ ਬਿਮਾਰ ਆ ਤੇ ਉਹ NRI ਵੀਰ ਦੀ ਛੇਲੀ ਲਾ ਲੈਂਦੇ ਆ, ਉਹਦਾ ਲੱਗਣਾ 50,000 ਹੁੰਦਾ, ਉਹ 2 ਲੱਖ ਦੀ ਮੰਗ ਕਰ ਦਿੰਦਾ ਘਰ। ਫਿਰ ਉਹ ਥੋੜਾ ਜ਼ਿਆਦਾ ਨਾ ਫ੍ਰੀ ਖਾਣ ਵਾਲੇ ਜਿਹੜੇ ਗਿੱਝੇ, ਉਹ ਗਲਤ ਆ।
ਸਨੀ ਜੀ, ਸੁਣਿਆ ਕਿ ਤੁਸੀਂ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਪਹਿਲਾਂ ਵੀ ਵਿਕਾਸ ਕਰਵਾਉਣ ਦੀ ਕੋਸ਼ਿਸ਼ ਕੀਤੀ ਆ, ਆਪਣੇ ਜੇਬ ਦੇ ਵਿੱਚੋਂ ਵੀ ਤੁਸੀਂ ਖਰਚ ਕਰਦੇ ਹੋ, ਤਾਂ ਪਹਿਲਾਂ ਤੇ ਪਹਿਲਾਂ ਕੀ ਹੁਣ ਵੀ ਕਹਿ ਸਕਦੇ ਆ ਕਿ ਇਹੀ ਅਖਾਣ ਚੱਲਦੇ ਨੇ ਕਿ ਜਿਹੜੇ sarpanch ਨੇ, sarpanch ਬਣਦੇ ਤਾਂ ਨੇ ਕਿ ਮੋਟੀਆਂ ਗ੍ਰਾਂਟਾਂ ਆਉਣ ਤੇ ਉਹਨਾਂ ਨੂੰ ਗਵਰਨ ਕੀਤਾ ਜਾਵੇ, ਕਿਸੇ ਨਾ ਕਿਸੇ ਤਰੀਕੇ ਜਿਹੜਾ ਆ ਆਪਣੀਆਂ ਜੇਬਾਂ ਭਰੀਆਂ ਜਾਣ?
ਸਰ, ਨਿਰੋਲ ਆਪਣੀ ਚੋਣ ਹੋਣ ਵਾਲੀ ਆ 15 ਤਰੀਕ ਨੂੰ, ਤੇ ਚਲੋ ਜਿਹੜਾ ਵਿਚਰਿਆ ਹੋਏਗਾ, ਜਿਹੜਾ ਪਿਆਰ ਕਰਦਾ ਹੋਏਗਾ, ਜਿਹੜਾ ਇੱਜ਼ਤ ਦਿੰਦਾ ਹੋਏਗਾ, ਇਹ ਨਹੀਂ ਕਿ ਬਰਸਾਤੀ ਲੱਡੂ ਬਣ ਜਾਓ, 6 ਕੁ ਮਹੀਨੇ ਇੱਜ਼ਤ ਕਰ ਲਓ, 5 ਸਾਲ 4 ਸਾਲ ਛਿੱਤਰ ਮਾਰ ਲਓ। ਤੇ ਬਾਕੀ ਇਹੀ ਆ ਜੀ ਬਸ, ਮੈਂ ਤਾਂ ਇਸੇ ਚੀਜ਼ ਬਲੀਵ ਕਰਦਾ ਵਾਂ ਕਿ ਉਹ ਗੱਲ ਨਹੀਂ ਹੈ ਜੀ, ਆਪਣੇ ਨੂੰ ਮੈਟਰ ਨਹੀਂ ਕਰਦੀ, ਆਪਣੇ ਜਿੰਨੇ ਵੀ ਬਿਲੋਂਗ ਕਰਦੇ। ਮੇਰੇ ਨਾਲ ਜੀ ਅਕਾਲੀ ਦਲ ਦੇ ਸਤਿਕਾਰਯੋਗ ਬਹੁਤ ਵੀਰ ਨੇ ਜਿਹੜੇ ਐਪਰੀਸ਼ੀਏਟ ਕਰਦੇ ਆ ਕਿ ਵਧੀਆ ਵਾ, ਵਧੀਆ ਕੰਮ ਚੱਲਣ ਦਿਆ, ਤੁਸੀਂ ਕਰੋ। ਪਿੰਡ ਲੈਵਲ ਤੇ ਅਸੀਂ ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਵਾ ਕਿ sarpanch ਪਿੰਡ ਦਾ ਹੋਵੇਗਾ, ਉਹ ਕਾਂਗਰਸ ਅਕਾਲੀ ਆਪ ਦਾ ਨਹੀਂ ਹੋਵੇਗਾ, sarpanch ਪਿੰਡ ਦਾ ਹੋਵੇਗਾ। ਤੇ ਉਸੇ ਚੀਜ਼ ਨੂੰ ਜਾਣ ਕੇ ਕਾਂਗਰਸ ਵੀਰ ਵੱਲੋਂ ਹੀ ਬਹੁਤ ਜ਼ਿਆਦਾ ਉਤਸ਼ਾਹ ਵਾ, ਆਪਣੇ ਨਾਲ ਨੇ, ਪਰ sarpanch ਤਾਂ ਹਰ ਪਾਰਟੀ ਦਾ।
ਬੜੇ ਪਿੰਡਾਂ 'ਚ ਇਸ ਵਾਰ ਜਿਹੜਾ ਹੈ ਉਹ ਸਰਬਸੰਮਤੀ ਦੇਖਣ ਨੂੰ ਮਿਲ ਰਹੀ ਹੈ, ਤੁਹਾਡੇ ਪਿੰਡ ਦੇ ਵਿੱਚ ਕੋਈ ਸਰਬਸੰਮਤੀ ਬਣਨ ਦੀ ਕੋਸ਼ਿਸ਼ ਨਹੀਂ ਹੋਈ ਜਾਂ ਕਿਸ ਤਰ੍ਹਾਂ?
ਹੋਈ ਹੈ ਜੀ, ਪਰ ਤੁਹਾਨੂੰ ਪਤਾ ਵਾ ਕਿ ਹਰ ਇੱਕ ਕੋਈ ਮਨਮੁਟਾਵ ਹੋ ਜਾਂਦੇ ਆ, ਜਿਹਦਾ ਕਰਕੇ ਨਹੀਂ। ਬਾਕੀ ਚਲੋ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਕੈਂਡੀਡੇਟ ਨੇ ਸਾਡੇ ਪਿੰਡ ਮੈਨੂੰ ਲੱਗਦਾ ਕਿ ਲਗਭਗ ਤਿੰਨ ਕੈਂਡੀਡੇਟ ਆਉਣਗੇ, ਇੱਕ ਕਾਂਗਰਸ ਵੱਲੋਂ ਐਸਸੀ ਵੀਰ ਨੇ।
ਵੋਟ ਕੁੱਲ ਕਿੰਨੀ ਹੈਗੀ ਪਿੰਡ ਦੀ?
ਇਹ ਨੀਅਰ ਅਬਾਊਟ 3300, 3272, 71 ਜੋ ਆ 2023 ਦੀ ਸੂਚੀ ਅਨੁਸਾਰ ਜੇ ਪਈਆਂ ਤੇ ਇੰਨੀਆਂ ਕੁ ਨੇ। ਜੇ ਕੋਈ ਨਵੀਂ ਮੀਨਸ ਆਉਂਦੀ ਆ, ਕੋਈ ਅਪਡੇਟ ਜਾਂ ਨਵੀਂ ਸੂਚੀ ਆ ਜਾਂਦੀ ਹੈ ਤੇ ਫਿਰ 3500 ਪਲੱਸ ਹੋ ਜਾਣਗੀਆਂ। ਹਾਂਜੀ।
ਤਾਂ ਸਨੀ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਤੁਹਾਡੇ ਹਲਕੇ ਦੇ ਲੋਕ ਨੇ, ਜਿਹੜੇ ਪੰਜਾਬ ਦੇ ਲੋਕ ਨੇ ਔਰ ਜਿਹੜੇ ਤੁਹਾਡੇ ਪਿੰਡ ਦੇ ਲੋਕ ਨੇ?
ਬਸ ਇਹੀ ਅਪੀਲ ਹੈ ਜੀ, ਅਮਨ ਸ਼ਾਂਤੀ ਨਾਲ ਵੋਟਾਂ ਹੋਣ ਤੇ ਜਿਹੜਾ ਗੜਬੜ ਕਰਦਾ ਵਾ ਉਹਨੂੰ ਸਾਰਾ ਪਿੰਡ ਠੀਕ ਆ ਜਾਣਦਾ ਹੀ ਆ, ਪਿੰਡ ਵੇਖੇ ਸੂਝਵਾਨ ਵਿਅਕਤੀ ਜਿਹੜੇ ਉਹ ਆਪਣੇ ਪੋਲਿੰਗ ਏਜੰਟ ਹੋਣ। ਲੜਾਈਆਂ ਪੋਲਿੰਗ ਏਜੰਟਾਂ ਤੋਂ ਹੁੰਦੀਆਂ ਜੀ, ਨਜਾਇਜ਼ ਵੋਟ ਪਾਉਣ ਤੋਂ ਲੜਾਈ ਹੁੰਦੀ ਆ। ਜਾਇਜ਼ ਕੰਮ ਕਰਨਾ ਆ, ਜਾਇਜ਼ ਸਭ ਕੁਝ ਕਰੋ, ਰਿਜ਼ਲਟ ਤੇ ਸ਼ਾਮ ਨੂੰ ਆਊਗਾ। ਉਹ ਤੇ ਚਲੋ ਹਾਂ ਫਤਵਾ ਵਾ ਜੀ, 10 20 ਵੱਧ ਕੀ, 50 ਘੱਟ ਕੀ, 50 ਵੱਧ ਕੀ। ਤੁਸੀਂ ਪਿੰਡ 'ਚ ਬੈਠੇ ਜੇ, ਜੇ ਤੁਸੀਂ ਮੋਤਬਰ ਜੇ ਤੇ ਤੁਸੀਂ ਮੋਤਬਰ ਜੇ। ਸਰਪੰਚੀ ਦੀ ਮੋਹਰ ਉਹ ਇਸ ਵੇਲੇ ਸੰਗਤ ਨੇ ਬਖਸ਼ਣੀ ਆ, ਜਨਤਾ ਨੇ ਬਖਸ਼ਣੀ ਆ, ਸਾਡੇ ਪਿੰਡ ਦੇ ਵੀਰਾਂ ਮਿੱਤਰਾਂ ਨੇ ਬਖਸ਼ਣੀ। ਉਹ ਪਿਆਰ ਵੇਖੋ ਕਿੰਨਾ। ਜੇ ਤੁਹਾਡੇ ਦੋ ਤਿੰਨ ਕੈਂਡੀਡੇਟ ਮਾੜੇ ਤਾਂ ਤੁਹਾਨੂੰ ਲੈ ਕੇ ਬਹਿ ਸਕਦੇ ਆ, ਜੇ ਚੰਗੇ ਆ ਤੇ ਤੁਸੀਂ ਠੀਕ ਆ ਨਾ ਜੀ ਤੁਸੀਂ।
ਤੁਸੀਂ sarpanch ਬਣਦੇ ਹੋ ਤਾਂ ਪਿੰਡ ਦੇ ਲਈ ਪਹਿਲੇ ਪੰਜ ਕੰਮ ਕਿਹੜੇ ਕਰਵਾਓਗੇ?
ਭਾਜੀ, ਪੰਚਾਇਤ ਘਰ ਬਣਾਵਾਂਗੇ। ਤੇ ਤੁਸੀਂ ਮੈਨੂੰ ਸਵਾਲ ਕਰਨ ਲੱਗ ਗਏ, ਗਰਾਊਂਡ ਦੀ ਇੱਕ ਗੱਲ ਸੀਗੀ ਸਮੱਸਿਆ, ਖਲਾਈ ਕਰਨੀ ਸੀ ਛੱਪੜਾਂ ਦੀ ਤੇ ਉਹ ਗਰਾਊਂਡ ਦੇ ਵਿੱਚ ਗਾਰ ਸੁੱਟੀ ਮਤਲਬ ਕਿ ਕੋਈ ਜਗ੍ਹਾ ਨਹੀਂ ਠੋਸ ਮਿਲੀ ਤੇ ਉੱਥੇ ਗਾਰ ਸੁੱਟੀ ਗਈ। ਸਿਰਫ ਉਹੀ ਕੰਮ ਜਿਹੜਾ ਵਾ ਉਹ ਥੋੜਾ ਸਹੀ ਨਹੀਂ ਲੱਗਾ। ਬਾਕੀ ਠੀਕ ਆ ਜੀ, ਉਹ ਗਰਾਊਂਡ ਦੇਵਾਂਗੇ, ਸਕੂਲ ਪਲੱਸ 2 ਤੱਕ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਤੁਹਾਨੂੰ ਕਿਹਾ ਸਾਂਝ ਕੇਂਦਰ, ਤੇ ਫਿਰ ਪਹਿਲੇ ਸਾਲ ਦੇ ਵਿੱਚ ਹੀ ਗਲੀਆਂ ਨਾਲੀਆਂ 'ਚ ਜਦੋਂ ਆਪਾਂ ਉਲਝਾ ਦਿੰਦੇ ਨਾ ਲੋਕਾਂ ਨੂੰ, ਹੁਣ ਵੀ ਲੋਕ ਟਾਇਲ ਲੱਗਦੀ ਪਈ ਆ ਜੀ ਪਿੰਡ, 50 ਲੱਖ ਦਾ ਕੰਮ ਹੁੰਦਾ ਹੋ ਚੁੱਕਾ, 20 ਲੱਖ ਦਾ ਮੈਂ ਨਰੇਗਾ 'ਚ ਕਰਵਾ ਰਿਹਾ ਆਪਣੇ ਕੋਲੋਂ ਸ਼ੁਰੂ ਕੀਤਾ ਮੈਂ 20 ਲੱਖ ਤੱਕ ਦਾ ਕੰਮ। ਤੇ ਉਹੀ ਬਸ ਮੈਂ ਇਹੀ ਕਹੂੰਗਾ ਕਿ ਬਸ ਕੰਮ ਕਰਾਉਣੇ ਚਾਹੀਦੇ ਆ। ਤੇ ਬਾਕੀ ਮੈਂ ਪੰਜਵਾਂ ਕੰਮ ਇਹੋ ਹੀ, ਗਲੀਆਂ ਨਾਲੀਆਂ ਚੋਂ ਇੱਕ ਸਾਲ ਦੇ ਵਿੱਚ ਪਿੰਡ ਨੂੰ ਕੱਢੂੰਗਾ। ਪਹਿਲੇ ਸਾਲ 'ਚ ਗਲੀਆਂ ਨਾਲੀਆਂ ਚੋਂ ਕੱਢ ਦਾਂਗੇ, ਗਲੀਆਂ ਨਾਲੀਆਂ ਮੈਟਰ ਨਹੀਂ ਰਹੂਗਾ। ਤੇ ਦੂਜਾ ਸਿੱਖਿਆ ਵੱਲ, ਸਿਹਤ ਵੱਲ ਤੇ ਸਫਾਈ ਵੱਲ। ਲਾਈਟਾਂ ਕਿਸੇ ਚੌਂਕ 'ਚ ਨਹੀਂ ਹੈਗੀਆਂ, ਸਮਾਰਟ ਪਿੰਡ 'ਚ ਮੇਰਾ ਪਿੰਡ ਆਉਂਦਾ ਵਾ ਤੇ ਲਾਈਟਾਂ ਚੌਂਕਾਂ 'ਚ ਲਾਵਾਂਗੇ।
ਤੁਹਾਡੇ ਲਾਗੇ ਮੱਲੂ ਨੰਗਲ ਪਿੰਡ ਜਿਹੜਾ ਬੜਾ ਸੋਹਣਾ ਆ।
ਬਿਲਕੁਲ ਜੀ, ਉੱਥੋਂ ਦੇ ਵੀਰ ਜਿਹੜੇ ਆਪਣਾ ਉੱਥੇ ਕਿਸਾਨ ਯੂਨੀਅਨ ਵੀ ਹੈਗੀ ਆ, ਕਾਮਰੇਡ ਵੀ ਹੈਗੇ ਆ, ਉਹ ਇਹ ਜਦੋਂ ਬਣ ਜਾਂਦੇ ਆ ਨਾ ਤੇ ਫਿਰ ਉਹ ਜਿਹੜਾ ਬੰਦਾ ਬਣ ਜਾਂਦਾ ਉਹਦੀ ਹੈਲਪ ਕਰਦੇ ਆ, ਨਾਲ ਲੱਗ ਕੇ ਤੁਰਦੇ ਆ। ਇਤਿਹਾਸਕ ਗੁਰਦੁਆਰਾ ਉੱਥੇ ਜੀ ਸਾਡਾ ਤੇ ਵਧੀਆ ਵਾ ਉਹਨਾਂ ਦਾ, ਬਿਲਕੁਲ ਮੈਨੂੰ ਬਹੁਤ ਵਧੀਆ ਲੱਗਾ। ਸਾਡੇ ਪਿੰਡ ਤਿੰਨ ਛੱਪੜ ਆ ਜੀ, ਤੇ ਉਹੀ ਤੁਸੀਂ ਪੰਜ ਕੰਮ ਗਿਣਾਏ, ਕੰਮ ਤੇ 10-15 ਵਾ, ਵੱਡੇ ਕੰਮ ਜਿਹੜੇ ਆ 10-15 ਵਾ। ਬਾਕੀ ਨਸ਼ੇ ਬਾਰੇ ਆ, ਹੋਰ ਸਾਰਾ ਕੁਛ ਆ। ਥਾਪਰ ਮਾਡਲ ਛੱਪੜ ਬਣਾਉਣ ਦੀ ਯੋਜਨਾ ਵਾ ਜੀ, ਉੱਥੇ ਸੈਰਗਾਹ ਬਣਾਵਾਂਗੇ ਤੇ ਲੇਡੀਜ਼ ਲਈ ਖਾਸ ਇੱਕ ਵੱਖਰੀ ਪਾਰਕ ਬਣਾਵਾਂਗੇ। ਉਹ ਜਿਹੜੇ ਕਿ
ਮਤਲਬ ਸੁਪਨੇ ਵੱਡੇ ਨੇ।
ਸੁਪਨੇ ਵੱਡੇ ਨੇ ਜੀ, ਕੁਛ ਕਰਨ ਸੁਪਨੇ ਨਹੀਂ ਜੀ, ਕਰਨਾ ਵਾ, ਜੇ ਬਣੇ ਤੇ ਫਿਰ ਕਰਨਾ ਵਾ। ਸੁਪਨੇ ਜਿਹੜੇ ਆ, ਸੁਪਨੇ ਸੁਪਨੇ ਰਹਿ ਜਾਂਦੇ।
ਨਹੀਂ, ਜੇ ਸੁਪਨੇ ਲਵਾਂਗੇ ਤੇ ਫਿਰ ਆਪਾਂ ਜ਼ਰੂਰ ਕੁਛ ਨਾ ਕੁਛ ਕਰਾਂਗੇ।
ਠੀਕ ਠੀਕ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਸਰ, ਧੰਨਵਾਦ ਜੀ।
ਓਕੇ ਜੀ, ਓਕੇ, thank ਧੰਨਵਾਦ।
ਸੋ ਇਹ ਸਨ ਸਾਡੇ ਨਾਲ ਹਲਕਾ ਰਾਜਾਸਾਂਸੀ ਦੇ ਪਿੰਡ ਅਦਲੀਵਾਲ ਤੋਂ ਸੰਨੀ ਜੀ, ਜੋ ਕਿ ਇਸ ਵਾਰ sarpanch ਦੀ ਇਲੈਕਸ਼ਨ ਲੜਨ ਜਾ ਰਹੇ ਨੇ। ਸੋ ਇਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਪਹਿਲ ਦੇ ਆਧਾਰ ਤੇ ਆਪਣੇ ਪਿੰਡ ਦੇ ਵਿੱਚ ਗਰਾਊਂਡ ਜਾਂ ਹੋਰ ਜੋ ਜ਼ਰੂਰੀ ਕੰਮ ਹੈਗੇ ਨੇ ਉਹ ਕਰਵਾਵਾਂਗਾ। ਸੋ ਤੁਸੀਂ PGA India news ਦੇ ਨਾਲ ਜੁੜੇ ਹੋਏ ਸੀ, ਹਲਕਾ ਰਾਜਾਸਾਂਸੀ ਦੇ ਪਿੰਡ ਅਦਲੀਵਾਲ ਤੋਂ ਪ੍ਰਦੀਪ ਅਰੋੜਾ।